ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇਵੇ, ਖੁਸ਼ ਰਹੋ, ਆਬਾਦ ਰਹੋ। ਸਾਰਿਆਂ ਕੋਲੋਂ ਮੈਂ ਇੱਕ ਰਾਏ ਵੀ ਲੈਣੀ ਹੈ ਤੇ ਦੂਜੀ ਗੱਲ ਤੁਹਾਡੇ ਨਾਲ ਗੱਲ ਵੀ ਸਾਂਝੀ ਕਰਨ ਲੱਗਿਆ ਮੈਂ ਵੀ ਜਿਹੜਾ ਵੀ ਆਪਾਂ ਗੀਤ ਪਾਉਣੇ ਆ ਜਾਂ ਅਸੀਂ ਮੈਂ ਘਰੇ ਬਹਿ ਕੇ ਕੋਈ ਪਾਉਣੇ ਆ ਗੀਤ ਜਾਂ ਵੈਸੇ ਬਾਹਰ ਤੁਰੇ ਫਿਰਦੇ ਕੁਛ ਗਾ ਦਿੰਦੇ ਆ, ਹੈ ਨਾ, ਉਹ ਇੰਗਲਿਸ਼ 'ਚ ਹੋ ਜਾਂਦਾ ਹੈ। ਅਤੇ ਮੈਨੂੰ ਬਾਈ ਜੀ ਹੋਰਾਂ ਦੇ ਫੋਨ ਆਏ, ਕਹਿੰਦੇ ਯਾਰ ਵੀ ਇਹ ਕੀ ਹਿਸਾਬ ਕਿਤਾਬ ਹੈ। ਮੈਨੂੰ ਆਪ ਨਹੀਂ ਪਹਿਲਾਂ ਪਤਾ ਲੱਗਿਆ ਸੀਗਾ, ਬਾਅਦ 'ਚ ਹੁਣ ਕਿਸੇ ਨੂੰ ਵਿਖਾਇਆ ਜਿਹੜਾ ਮੁੰਡਾ ਨੌਲੇਜ ਵਾਲਾ ਹੈ, ਜਿਹੜਾ ਆਪਣਾ ਫੋਨ ਚਲਾ ਰਿਹਾ ਹੈ ਨਾ, ਕਿਉਂਕਿ ਮੈਨੂੰ ਇਹਦੇ ਬਾਰੇ ਬਹੁਤ ਘੱਟ ਪਤਾ ਹੈ। ਮੈਂ ਸਿਰਫ WhatsApp 'ਤੇ ਪਾ ਪੂ ਲੈਂਦਾ ਗੀਤ ਜਾਂ ਕੋਈ ਮਾੜਾ ਮੋਟਾ ਊਂ ਹੈ ਨਾ, ਸੌਖਾ ਸੌਖਾ ਤਰੀਕਾ ਚਲਾ ਲੈਂਦੇ, ਜ਼ਿਆਦਾ ਇਹਦੀ ਡੂੰਘਾਈ ਬਾਰੇ ਮੈਨੂੰ ਪਤਾ ਨਹੀਂ ਗਾ। ਅਤੇ ਮੈਨੂੰ ਕਹਿੰਦੇ ਯਾਰ ਤੂੰ ਅੰਗਰੇਜ਼ੀ ਦੇ ਵਿੱਚ ਹੈ। ਮੈਂ ਕਿਹਾ ਬਾਈ ਆਪਾਂ ਤਾਂ ਪੰਜਾਬੀ ਵੀ ਸਮਝ ਸੋਚ ਕੇ ਬੋਲਦੇ ਹਾਂ ਵੀ ਯਾਰ ਕਿਤੇ ਕੁਛ ਗਲਤ ਗੱਲ ਨਾ ਨਿਕਲ ਜੇ, ਅੱਜ ਕੱਲ੍ਹ ਲੋਕ ਉਹਦੀ ਮੁੱਦਾ ਬਣਾ ਲੈਂਦੇ ਹੈ ਨਾ, ਅਤੇ ਅੰਗਰੇਜ਼ੀ 'ਚ ਤਾਂ ਆਪਾਂ ਕੀ ਗਾਉਣਾ। ਅਤੇ ਉਹ ਵੈਸੇ ਹੀ ਕਿਤੇ ਬਾਈ ਪਿੱਛੋਂ ਹੀ ਪ੍ਰੋਬਲਮ ਆਈ ਹੈ ਕੋਈ ਪ੍ਰੋਬਲਮ ਕੀ, ਉਹਨਾਂ ਨੇ ਆਪ ਹੀ ਕਰਤਾ ਜਿਹੜੇ YouTube ਵਾਲੇ ਆ, ਵੀ ਜਿਹੜੀ ਭਾਸ਼ਾ ਦੇ ਵਿੱਚ ਵੀ ਸੁਣਨਾ ਗੀਤ ਉਹਨਾਂ ਨੇ ਕੋਈ ਵੀ ਉਸੇ ਭਾਸ਼ਾ ਦੇ ਵਿੱਚ ਹੀ ਹੋ ਜਾਂਦਾ ਹੈ। ਉਹ ਤਾਂ ਕਰਕੇ ਆਪੋ ਆਪਣੇ ਮੋਬਾਈਲਾਂ ਦੇ ਵਿੱਚੋਂ ਹੀ ਕਰਨਾ ਪੈਂਦਾ ਜੇ ਪੰਜਾਬੀ ਸੁਣਨਾ ਆਪਾਂ ਪੰਜਾਬੀ ਜਾਂ ਹੈ ਨਾ, ਕਿਉਂਕਿ ਆਪਾਂ ਤਾਂ ਪੰਜਾਬੀ ਪੰਜਾਬੀ ਸੁਣਾਂਗੇ। ਪਰ ਕਈ ਵਾਰ ਕੋਈ ਹੋਰ ਵੀ ਜਿਹੜੇ ਆਪਣੇ ਨਾਲ ਜੁੜੇ ਹੁੰਦੇ ਆ, ਉਹਨਾਂ ਨੇ ਕੋਈ ਆਪਾਂ ਨੂੰ ਤਾਂ ਉਹਨਾਂ ਨੇ ਅੰਗਰੇਜ਼ੀ ਵਾਲਿਆਂ ਨੇ ਤਾਂ ਕੀ ਸੁਣਨਾ, ਪਰ ਉਹਨਾਂ ਨੇ ਇੱਕ ਆਪਦੇ ਸਿਸਟਮ ਵਾਸਤੇ ਕਰਤਾ ਇਹ। ਜਾਂ ਹੁਣ ਜਿਹੜੀ ਗੱਲ ਮੈਂ ਵੀ ਬੋਲੀ ਜਾਂਦਾ, ਹੁਣ ਆਪਾਂ ਗੱਲ ਕਰੀ ਜਾਂਦੇ ਹਾਂ, ਇਹ ਵੀ ਅੰਗਰੇਜ਼ੀ 'ਚ ਹੋਊਗੀ, ਬਾਅਦ 'ਚ ਮੈਨੂੰ ਆਪਣੇ ਫੋਨ ਤੋਂ ਇਹ ਪੰਜਾਬੀ 'ਚ ਕਰਾਉਣੀ ਪੈਣੀ ਹੈ। ਆਪੋ ਆਪਣੇ ਫੋਨਾਂ ਦੇ ਵਿੱਚ ਕਈਆਂ ਦੇ ਵਿੱਚ ਸਿੱਧੀ ਪੰਜਾਬੀ ਚੱਲੀ ਜਾਂਦੀ ਹੈ ਅਤੇ ਕਈ ਫੋਨਾਂ ਦੇ ਵਿੱਚ ਪ੍ਰੋਬਲਮ ਆਈ ਪਈ ਹੈ ਇਹ, ਅਤੇ ਇਹ ਪੰਜਾਬੀ ਕਰਨੀ ਪੈਂਦੀ ਹੈ ਆਪਣੇ ਆਪ ਨੂੰ। ਅਤੇ ਹੋਰ ਬਾਈ ਜੀ ਆਪਾਂ ਤਾਂ ਅੰਗਰੇਜ਼ੀ ਤੋਂ ਬਹੁਤ ਦੂਰ ਹੈ ਅਤੇ ਬਾਕੀ ਮਾਫੀ ਚਾਹੁੰਦੇ ਹਾਂ ਕਿਉਂਕਿ ਜੋ ਕਰਦੇ ਹਾਂ ਗੱਲ ਪੰਜਾਬੀ 'ਚ ਹੀ ਕਰਦੇ ਹਾਂ, ਪੰਜਾਬੀ ਹੈਗੇ ਹਾਂ, ਹੈ ਨਾ। ਆਪਾਂ ਨੂੰ ਤਾਂ ਜੇ ਹਿੰਦੀ ਦਾ ਵੀ ਕੋਈ ਕਿਤੇ ਕਈ ਵਾਰ ਕਿਸੇ ਨਾਲ ਕੋਈ ਉਹੋ ਜਿਹੀ ਗੱਲਬਾਤ ਹੁੰਦੀ ਹੈ, ਮੈਂ ਤਾਂ ਪੰਜਾਬੀ 'ਚ ਹੀ ਜ਼ਿਆਦਾ ਤੌਰ 'ਤੇ ਕਰਦਾ, ਪਰ ਕਈ ਵਾਰ ਕੋਈ ਅੱਗੋਂ ਹਿੰਦੀ ਵਾਲਾ ਹੁੰਦਾ, ਉਹ ਆਪਣੀ ਗੱਲ ਨਹੀਂ ਸਮਝਦਾ ਗਾ। ਜਿਵੇਂ ਹੁਣ ਜੇ ਮੰਨ ਕੇ ਚੱਲੋ ਵੀ ਆਪਣੇ ਬਾਰਾਂ ਤੇਰਾਂ ਪੰਜਾਬੀ ਬੰਦੇ ਆ ਨਾ ਅਤੇ ਇੱਕ ਵਿੱਚ ਭਈਆ, ਆਪਣੀ ਬਾਰਾਂ ਤੇਰਾਂ ਦੀ ਇੰਨੀ ਹਿੰਮਤ ਨਹੀਂ ਪੈਂਦੀ ਵੀ ਉਹਨੂੰ ਇਕੱਲੇ ਹਿੰਦੀ ਵਾਲੇ ਨੂੰ ਆਪਾਂ ਪੰਜਾਬੀ ਕਰ ਲਾਂਗੇ। ਉਹ ਆਪਾਂ ਨੂੰ ਬਾਰਾਂ ਜਣਿਆਂ ਨੂੰ ਇਕੱਲਾ ਭਈਆ ਮਗਰ ਲਾ ਲੂਗਾ, ਆਪਾਂ ਨੂੰ ਸਾਰਿਆਂ ਨੂੰ ਹਿੰਦੀ ਬੋਲਣ ਲੱਗ ਜੂ। ਆਪਾਂ ਭਾਵੇਂ ਘੱਟ ਆਉਂਦੀ ਜਾਂ ਵੱਧ ਆਉਂਦੀ ਹੈ, ਆਪਾਂ ਫਿਰ ਵੀ ਉਹਦੇ ਬਾਰੇ ਕਹਾਂ ਨਹੀਂ ਯਾਰ ਯਹਾਂ ਪਰ ਭਈਆ ਯਾਰ ਇਹ ਹੋਤਾ ਹੈ, ਐਂ ਹੋਤਾ ਹੈ ਨਾ। ਆਪਾਂ ਫਿਰ ਆਪਾਂ ਆਪਣੀ ਭਾਸ਼ਾ ਦੇ ਵਿੱਚ ਨਹੀਂ ਉਹਨੂੰ ਤਬਦੀਲ ਕਰ ਸਕਦੇ, ਉਹਦੇ ਲਈ 'ਚ ਆਪਾਂ ਹੋ ਜਾਂਗੇ ਦਸ ਬਾਰਾਂ ਜਣੇ, ਹੈ ਨਾ। ਅਤੇ ਉਹਨਾਂ ਨੇ ਪਿੱਛੇ ਹੀ ਕੀਤਾ ਇਹ ਸਿਸਟਮ, ਅਤੇ ਇਸ ਕਰਕੇ ਆਪੋ ਆਪਣੇ ਫੋਨਾਂ ਦੇ ਵਿੱਚੋਂ ਥੋੜ੍ਹੀ ਜਿਹੀ ਸੈਟਿੰਗ ਕਰ ਲਿਆ ਕਰੋ ਜਾਂ ਕਰਵਾ ਲਿਆ ਕਰੋ। ਕੋਈ ਵੀ ਸੁਣਨਾ, ਇਹ ਨਹੀਂ ਵੀ ਚਲੋ ਆਪਣੇ ਵੀ ਹੋਰ ਵੀ ਕੋਈ ਜੇ ਕਿਸੇ ਦਾ ਕੋਈ ਆਉਂਦੇ ਆ ਜਿਹੜੇ ਆਪਣੇ ਨਾਲ ਭੈਣ ਭਰਾ ਜੁੜੇ ਆ, ਕੋਈ ਕਲਾਕਾਰ ਆ ਜਾਂ ਹੋਰ ਕੋਈ ਆ, ਉਹ ਜਦੋਂ ਪੰਜਾਬੀ 'ਚ ਗਾਉਂਦੇ ਆ, ਉਹ ਆਪੇ ਇੰਗਲਿਸ਼ ਕਰ ਦਿੰਦਾ ਹੈ, ਸਿਸਟਮ ਹੀ ਐਸਾ ਬਣਿਆ ਪਿਆ। ਅਤੇ ਬਾਕੀ ਬਹੁਤ ਵਧੀਆ ਕਿਰਪਾ ਹੈ। ਅਤੇ ਗੀਤ ਤੁਹਾਨੂੰ ਇੱਕ ਸੁਣਾ ਦਿੰਦਾ ਮੈਂ, ਕਿਉਂਕਿ ਪਰਮਾਤਮਾ ਦੇ ਹੱਥ ਵਿੱਚ ਸਭ ਦੀਆਂ ਡੋਰਾਂ ਬਾਈ ਜੀ, ਅਤੇ ਉਸ ਦਾਤੇ ਨੂੰ ਪਤਾ ਹੈ ਕੀ ਬਣ ਜਾਣਾ ਹੈ ਨਾ। ਅਤੇ ਵੈਸੇ ਆਪਣਾ ਗੀਤ ਪੁਰਾਣਾ ਇਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਰਨ ਲੱਗਿਆ ਮੈਂ। ਜੋ ਕਿਸਮਤ ਵਿੱਚ ਲਿਖਿਆ ਦਾਣਾ ਸਭ ਨੇ ਖਾਣਾ ਏ, ਕੌਣ ਜਾਣਦਾ ਦਿਨ ਚੜ੍ਹਦੇ ਨੂੰ ਕੀ ਬਣ ਜਾਣਾ ਏ, ਕੌਣ ਜਾਣਦਾ ਦਿਨ ਚੜ੍ਹਦੇ ਨੂੰ ਕੀ ਹੋ ਜਾਣਾ ਏ। ਲੈ ਕੇ ਪਰਮਟ ਤੁਰ ਜਾਣਾ ਓਏ ਲੰਮਿਆਂ ਰਾਹਾਂ ਦਾ, ਕੋਈ ਪਤਾ ਨਹੀਂ ਲੱਗਦਾ ਬਾਈ ਜੀ ਚਾਰ ਕੁ ਸਾਹਾਂ ਦਾ। ਪਿੰਡ ਦੋਦੇ ਵਿੱਚ ਛੱਡ ਜਾਣਾ, ਜੰਡ ਵਾਲੇ ਵਿੱਚ ਛੱਡ ਜਾਣਾ, ਦਰੀ ਖੇਸ ਸਰਾਣਾ ਏ। ਕੌਣ ਜਾਣਦਾ ਦਿਨ ਚੜ੍ਹਦੇ ਨੂੰ ਕੀ ਬਣ ਜਾਣਾ ਏ, ਪਤਾ ਨਹੀਂ ਕੀ ਬਣ ਜਾਣਾ ਏ। ਲਓ ਜੀ, ਕਰਿਓ ਮਨਜ਼ੂਰ। ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਘਰੇ ਰਿਹਰਸਲ ਕਰਦੇ ਹਾਂ ਉਹ ਢੋਲਕ ਵਾਜੇ 'ਤੇ, ਉਹ ਇੱਕ ਅੱਧਾ ਗੀਤ ਤੁਹਾਡੇ ਸਾਹਮਣੇ ਸਨਮੁਖ ਕਰਿਆ ਕਰਾਂਗੇ। ਇੱਕ ਦੋ ਦਿਨ ਥੋੜ੍ਹਾ ਜਿਹਾ ਬਿਜੀ ਚੱਲੀ ਜਾਂਦੇ ਸੀਗੇ, ਅਤੇ ਹੁਣ ਵੀ ਬਸ ਆਪਣਾ ਤਾਂ ਇੱਕੋ ਹੀ ਡੇਰਾ ਹੁੰਦਾ ਹੈ ਨਾ, ਬਸ ਖੇਤਾਂ ਵਾਲੇ ਪਾਸੇ ਆ ਜਾਈਦਾ। ਅਤੇ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, thank you.